ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਕੌਰ, P T I ਸਕੂਲ ਆਫ ਐਮੀਨੈਂਸ ਦੋਰਾਹਾ, ਸ਼ਹਿਰ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਅਤੇ ਕਾਮਨਾ ਕਰਦੀ ਹਾਂ ਕਿ ਇਹ ਸਾਰੇ ਤਿਉਹਾਰ ਸਾਰੇ ਪਰਿਵਾਰਾਂ ਲਈ ਖੁਸ਼ੀਆਂ ਖੇੜਿਆਂ ਭਰੇ ਹੋਣ, ਖੁਸ਼ੀਆਂ ਲੈ ਕੇ ਆਉਣ ਸਭ ਦੇ ਪਰਿਵਾਰਾਂ 'ਚ। ਔਰ ਇਸ ਦੇ ਨਾਲ ਹੀ ਮੈਂ ਅਪੀਲ ਕਰਦੀ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਦਾ ਜਿਹੜਾ ਤੁਸੀਂ ਇੱਕ ਰੁਝਾਨ ਚਲਾਇਆ, ਉਸ ਨੂੰ ਛੱਡ ਕੇ ਗਰਾਊਂਡਾਂ ਨਾਲ ਜੁੜੋ, ਖੇਡਾਂ ਨਾਲ ਜੁੜੋ, ਚੰਗੇ ਸਮਾਜਿਕ ਜਿਹੜੇ ਕੰਮ ਨੇ ਉਹ ਕਰਨ ਵੱਲ ਜੁੜੋ। ਅਤੇ ਬੱਚਿਆਂ ਨੂੰ ਵੀ ਇੱਕ ਅਪੀਲ ਕਰੂੰਗੀ ਕਿ ਉਹ ਪਟਾਕਿਆਂ ਤੋਂ ਛੱਡ ਨੂੰ ਛੱਡ ਕੇ, ਕਿਉਂਕਿ ਇਹਨਾਂ ਨਾਲ ਸਾਡਾ ਜਿਹੜਾ ਵਾਤਾਵਰਨ ਆ ਉਹ ਬਹੁਤ ਖਰਾਬ ਹੁੰਦਾ, ਦੂਸ਼ਿਤ ਹੁੰਦਾ, ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਗਰੀਨ ਦੀਵਾਲੀ ਮਨਾਉਣ ਨੂੰ ਤਰਹੀਜ਼ ਤਰਜੀਹ ਦੇਣ। ਔਰ ਇਸ ਦੇ ਨਾਲ ਹੀ ਮੈਂ ਕਾਮਨਾ ਕਰਦੀ ਹਾਂ ਕਿ ਹਰ ਪਰਿਵਾਰ ਇਹੋ ਜਿਹੀਆਂ ਮੁਸ਼ਕਿਲਾਂ ਤੋਂ ਬਚੇ। ਇਸ ਦੇ ਨਾਲ ਪੈਸੇ ਦੀ ਔਰ ਦੀ ਬਹੁਤ ਬਰਬਾਦੀ ਹੁੰਦੀ ਆ। ਸੋ ਬੱਚੇ ਧਿਆਨ ਨਾਲ ਆਪਣੀ ਦੀਵਾਲੀ ਮਨਾਉਣੀ, ਵਾਤਾਵਰਨ ਨੂੰ ਸੁਰੱਖਿਅਤ ਰੱਖੋ, ਆਪਣੀ ਸਿਹਤ ਨੂੰ ਵਧੀਆ ਰੱਖੋ। ਅਖੀਰ ਵਿੱਚ ਫੇਰ ਇੱਕ ਵਾਰੀ ਕਾਮਨਾ ਕਰਦੀ ਹਾਂ ਕਿ ਇਹ ਸਾਰੇ ਤਿਉਹਾਰ ਸਾਰੇ ਪਰਿਵਾਰਾਂ ਲਈ ਖੁਸ਼ੀਆਂ ਭਰੇ ਹੋਣ। ਵਾਹਿਗੁਰੂ ਸਭ 'ਤੇ ਮਿਹਰਾਂ ਭਰਿਆ ਹੱਥ ਰੱਖੇ। Thank you.